ਉਹਨੇ ਬਸ ਬਦਤਮੀਜੀ ਉਹਨਾਂ ਨੇ ਇਸੇ ਗੱਲੋਂ ਹੀ, ਕੰਗਣਾ ਦਾ ਰੋਸ ਹੀ ਜਿਹੜਾ ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਨੇ ਉਹ ਰੋਸ ਸਾਡੇ ਤੇ ਕੱਢਿਆ। 200 ਬੰਦੇ ਨੇ ਢਾਹ ਲਿਆ ਇੰਨਾ ਮੈਨੂੰ ਤੇ ਬਾਲਿਆਂ ਦੇ ਨਾਲ ਪਿੱਛੋਂ ਲੱਕ 'ਚ ਬਾਲੇ ਮਾਰਦੇ ਰਹੇ ਤੇ ਇਹ ਇਹਨਾਂ ਦੇ 3 ਦਿਨ ਕੋਮਾ 'ਚ ਰਹੇ ਨੇ, ਹੁਣ ਅੱਜ ਉੱਠੇ ਨੇ। ਪਹਿਲਾਂ ਗੱਡੀ ਲਾਈ ਆ, ਗੱਡੀ ਲਾਉਣ ਤੋਂ ਮਾੜੀ ਮੋਟੀ ਜਿਹੜੀ ਆ ਉਹ ਤਕਰਾਰ ਹੋਈ ਆ। ਕੋਈ ਤਕਰਾਰ ਵੀ ਕੋਈ ਨਹੀਂ ਹੋਈ, ਮੈਂ ਤੇ ਉਹਨੂੰ ਕੁਝ ਵੀ ਨਹੀਂ ਕਿਹਾ ਤੇ ਉਹਨੇ ਗਾੜੀਓਂ ਮੈਨੂੰ ਕਿਹਾ ਵੀ ਚਪੇੜਾਂ ਮਾਰ ਮਾਰ ਮੂੰਹ ਲਾਲ ਕਰ ਦਾਂਗੇ।
ਲਿੱਤਾ ਗਿਆ।
ਚਪੇੜ ਦਾ ਬਦਲਾ ਜਿਹੜਾ ਵਾ ਕਹਿੰਦੇ ਪੰਜਾਬੀਆਂ ਨੂੰ ਮੇਰੇ ਅਜੇ ਵੀ ਯਾਦ ਆ, ਮੈਨੂੰ ਜਿਹੜੇ ਕੰਨ ਦੇ ਰਾਹੀਂ ਸੁਣਿਆ, ਉਹ ਮੈਨੂੰ ਗਾਲਾਂ ਨਹੀਂ ਕੱਢਦਾ, ਪੰਜਾਬੀਆਂ ਦਾ ਨਾਂ ਲੈ ਕੇ ਗਾਲਾਂ ਕੱਢਦੇ ਸਨ।
ਸਾਡੀ ਐਮਬੈਸੀ ਨੇ ਸਾਡੇ ਨਾਲ ਕੰਟੈਕਟ ਕਰ ਲਿਆ ਵਾ ਤੇ ਉਹਨਾਂ ਨੇ ਆਪਣੇ ਆਪ ਹੀ ਐਕਸ਼ਨ ਲੈ ਲੈਣਾ ਵਾ।
ਭਾਜੀ ਵੇਖੋ, ਅਸੀਂ ਤੇ ਆਪਣੇ ਵਾਸਤੇ ਘੁੰਮਣ ਵਾਸਤੇ ਗਏ ਆ, ਅਸੀਂ ਤੇ ਨਾ ਕਿਸੇ ਨਾਲ ਲੜ ਕੇ ਲੈਣਾ ਕੀ ਆਪਾਂ। ਅਸੀਂ ਤਿੰਨੇ ਜਣੇ ਆਪਣੀ ਜ਼ਿੰਦਗੀ ਦਾ ਮਤਲਬ ਜੀਨੇ ਇੰਜੋਏ ਕਰਦੇ ਆ, ਸਾਡੇ ਬੱਚੇ ਜਿਹੜੇ ਵੀ ਉਹ ਵੀ ਬਾਹਰ ਆ ਤੇ ਅਸੀਂ ਹੱਸਦੇ ਖੇਡਦੇ ਗਏ ਆ, ਕੋਈ ਗੱਲ ਨਹੀਂ। ਅਸੀਂ ਉਹਨਾਂ ਪਹਾੜੀਆਂ ਦੇ ਨਾਲ ਕਿਉਂ ਲੜਾਂਗੇ? ਕਿਹੜੀ ਗੱਲ? ਉਹਨੇ ਬਸ ਬਦਤਮੀਜੀ ਉਹਨਾਂ ਨੇ ਇਸੇ ਗੱਲੋਂ ਹੀ, ਕੰਗਣਾ ਦਾ ਰੋਸ ਹੀ ਜਿਹੜਾ ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਨੇ ਉਹ ਰੋਸ ਸਾਡੇ ਤੇ ਕੱਢਿਆ। ਸਾਨੂੰ ਬੁਰੀ ਤਰ੍ਹਾਂ ਜਿਹੜਾ 200 ਬੰਦੇ ਨੇ ਢਾਹ ਲਿਆ ਇੰਨਾ ਮੈਨੂੰ ਤੇ ਬਾਲਿਆਂ ਦੇ ਨਾਲ ਪਿੱਛੋਂ ਲੱਕ 'ਚ ਬਾਲੇ ਮਾਰਦੇ ਰਹੇ ਤੇ ਇਹ ਇਹਨਾਂ ਦੇ 3 ਦਿਨ ਕੋਮਾ 'ਚ ਰਹੇ ਨੇ, ਹੁਣ ਅੱਜ ਉੱਠੇ ਨੇ। 3 ਦਿਨ ਲਗਾਤਾਰ ਰਾਤ ਨੂੰ ਇਹਨਾਂ ਨੂੰ ਅਟੈਕ, ਲੱਤਾਂ ਬਾਹਾਂ ਇਹਨਾਂ ਦੀਆਂ ਬੰਨ੍ਹਦੇ ਰਹੇ ਆ। ਡਾਕਟਰ ਜਿਹੜੇ ਇੱਥੇ ਉਹ ਵੀ ਆ ਜਾਣਗੇ, ਉਹਨਾਂ ਨੂੰ ਪਤਾ ਸਾਰੀ ਗੱਲ ਦਾ। ਤੇ ਸਿਰ ਦੇ ਵਿੱਚ ਕਲਾਊਡ ਬਣ ਗਿਆ ਹੈ, ਖੂਨ ਜੰਮ ਗਿਆ, ਜਿਹੜਾ ਖੂਨ ਅੰਦਰ ਰਹਿ ਗਿਆ। ਸਮਝਦੇ ਗੱਲ? ਆਹ ਵੇਖੋ, ਟੈਂਕੇ 10 ਲੱਗੇ ਆ ਇਹਦੇ, ਜਿਹੜਾ ਖੂਨ ਹੈ ਅੰਦਰ ਰਹਿ ਗਿਆ ਤੇ ਕੰਨ ਥਾਣੀ ਖੂਨ ਨਿਕਲਦਾ ਰਿਹਾ 4 ਘੰਟੇ ਲਗਾਤਾਰ। ਤੇ ਮਤਲਬ ਕਿ ਉਹਨਾਂ ਨੇ ਸਾਰਾ ਗੁੱਸਾ ਜਿਹੜਾ ਵਾ ਉਹ ਕੰਗਣਾ ਰਣੌਤ ਦਾ ਲੈ ਕੇ ਕੱਢ ਕੇ ਸਾਡੇ ਤੇ ਕੱਢ ਛੱਡਿਆ।
ਹੋਇਆ ਕੀ ਸੀਗਾ ਜਦੋਂ ਤੁਸੀਂ ਗਏ ਸੀਗਾ? ਕੀ ਗੱਲਬਾਤ ਛਿੜੀ ਜਾਂ ਉਹਨਾਂ ਦੇ ਵਿੱਚੋਂ ਕੁਝ ਵਿਅਕਤੀਆਂ ਨੇ ਵੀ ਕਿਹਾ ਹੋਵੇ ਕਿ ਇਸ ਕਰਕੇ ਤੁਹਾਨੂੰ ਕੁੱਟਮਾਰ ਕਰ ਰਹੇ ਆ, ਜਾਂ ਕੀ ਗੱਲ ਕੀ ਹੋਈ ਸੀ?
ਗੱਲ ਪਹਿਲਾਂ ਗੱਡੀ ਲਾਈ ਆ, ਗੱਡੀ ਲਾਉਣ ਤੋਂ ਮਾੜੀ ਮੋਟੀ ਜਿਹੜੀ ਆ ਉਹ ਤਕਰਾਰ ਹੋਈ ਆ। ਕੋਈ ਤਕਰਾਰ ਵੀ ਕੋਈ ਨਹੀਂ ਹੋਈ, ਮੈਂ ਤੇ ਉਹਨੂੰ ਕੁਝ ਵੀ ਨਹੀਂ ਕਿਹਾ ਤੇ ਉਹਨੇ ਗਾੜੀਓਂ ਮੈਨੂੰ ਕਿਹਾ ਵੀ ਚਪੇੜਾਂ ਮਾਰ ਮਾਰ ਮੂੰਹ ਲਾਲ ਕਰ ਦਾਂਗੇ। ਮੈਂ ਕਿਹਾ ਕਿਹੜੀ ਗੱਲੋਂ? ਅਸੀਂ ਦੋਵਾਂ ਭਰਾਵਾਂ ਨੇ ਪੁੱਛਿਆ ਹੀ ਆ ਕਿ ਤੂੰ ਬਦਤਮੀਜੀ ਨਾਲ ਕਿਉਂ ਗੱਲ ਕਰਦਾ ਆ? ਪੁੱਛਣ ਦੀ ਦੇਰ ਆ, ਉਹਨੇ ਸਾਡੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ, ਲੜਨਾ ਸ਼ੁਰੂ ਹੋ ਗਏ ਆ। ਤੇ ਉਹ ਲੜਨਾ ਕੀ, ਉਹਨਾਂ ਨੇ ਬੰਦਾ ਹੀ ਇੰਨਾ 200 300 ਦੁਕਾਨਾਂ ਵਾਲੇ ਜਿਹੜੇ ਸਾਰੇ ਹੀ, ਕੋਈ ਡੰਡਾ ਲੈ ਕੇ ਆ ਗਿਆ, ਕੋਈ ਕੁਝ ਲੈ ਕੇ, ਇੱਟੇ ਮਾਰ ਮਾਰਦੇ ਰਹੇ ਸਾਨੂੰ। ਬੁਰੀ ਤਰ੍ਹਾਂ ਉਹਨਾਂ ਨੇ ਸਾਡਾ ਜਿਹੜਾ ਨੁਕਸਾਨ ਕੀਤਾ। ਉਸ ਤੋਂ ਬਾਅਦ ਅਸੀਂ ਆਪਣੀ ਮੌਤ ਨੂੰ ਬਿਲਕੁਲ ਕਰੀਬ ਵੇਖਿਆ।
ਅਸੀਂ ਇਹ ਗੱਲ ਮੰਨ ਚੁੱਕੇ ਹਾਂ ਵੀ ਅਸੀਂ ਤਿੰਨਾਂ ਦੀਆਂ ਲਾਸ਼ਾਂ ਵੀ ਨਹੀਂ ਲੱਭਣੀਆਂ, ਕਿਉਂਕਿ ਕਹਿੰਦੇ ਉਹ ਪਹਾੜਾਂ 'ਚ ਸੁੱਟ ਦਿੰਦੇ ਆ। ਅੱਗੇ ਵੀ ਤੁਹਾਨੂੰ ਪਤਾ ਕਿੰਨੇ ਇੰਸੀਡੈਂਟ ਹੋਏ ਆ। ਜਿਹੜਾ ਕੰਗਣਾ ਦਾ ਉਹ ਵੀ ਉਹਨਾਂ ਨੂੰ ਰੋਸ ਜ਼ਿਆਦਾ ਵਾ, ਰੋਸ ਹੀ ਉਹਨਾਂ ਕੱਢਿਆ ਸਾਡੇ ਤੇ, ਮਤਲਬ ਕਿ ਉਹਨਾਂ ਨੂੰ ਰੋਸ ਹੀ ਤੇ ਉਹਨਾਂ ਨੇ ਰੋਸ ਸਾਡੇ ਤੇ ਕੱਢ ਛੱਡਿਆ ਪੰਜਾਬੀ ਵੇਖ ਕੇ।
ਕਿ ਉਹ ਇੱਕ ਚਪੇੜ ਦਾ ਬਦਲਾ ਹੁਣ ਇਸ ਤਰੀਕੇ ਲਿੱਤਾ ਗਿਆ?
ਚਪੇੜ ਦਾ ਬਦਲਾ ਜਿਹੜਾ ਵਾ ਕਹਿੰਦੇ ਪੰਜਾਬੀਆਂ ਨੂੰ ਮੇਰੇ ਅਜੇ ਵੀ ਯਾਦ ਆ, ਮੈਨੂੰ ਜਿਹੜੇ ਕੰਨ ਦੇ ਰਾਹੀਂ ਸੁਣਿਆ, ਉਹ ਮੈਨੂੰ ਗਾਲਾਂ ਨਹੀਂ ਕੱਢਦਾ, ਪੰਜਾਬੀਆਂ ਦਾ ਨਾਂ ਲੈ ਕੇ ਗਾਲਾਂ ਕੱਢਦੇ ਸਨ। ਤੁਹਾਡੀ ਪੰਜਾਬੀਆਂ ਦੀ ਫਲਾਣ ਐਸੀ ਤੈਸੀ, ਮੈਂ ਬੋਲ ਨਹੀਂ ਸਕਦਾ ਜਿਹੜੇ ਸ਼ਬਦ ਉਹਨਾਂ ਯੂਜ਼ ਕੀਤੇ। ਤੇ ਬਾਅਦ ਦੇ ਵਿੱਚ ਇੱਕ ਪੁਲਿਸ ਵਾਲਾ ਬਹੁਤ ਨੇਕ ਆਦਮੀ ਸੀ, ਉਹ ਵਿਚਾਰਾ, ਉਹਨੇ ਸਾਡੀ ਜਾਨ ਬਚਾਈ ਆ ਮੁੰਡੇ ਨੇ। ਜੇ ਉਹ ਨਾ ਨਾ ਹੁੰਦਾ, ਸਾਡੀ ਜਾਨ ਕਦੀ ਨਹੀਂ ਬਚਣੀ। ਇੱਕ ਬੰਦਾ ਸਾਡੀ ਜਾਨ ਬਚਾ ਗਿਆ, ਉਹ ਬਹੁਤ ਜਵਾਨ ਤੇ ਬਹੁਤ ਦਲੇਰ ਬੰਦਾ ਸੀ, ਹਾਂਜੀ, ਪੁਲਿਸ ਵਾਲਾ। ਉਹਨੇ ਸਾਡੀ ਜਾਨ ਚੰਬੇ ਹਸਪੀਟਲ ਉਹਨੇ ਵਿਚਾਰੇ ਨੇ ਸਾਡੇ ਨਾਲ ਗਿਆ, ਸਾਡੇ ਟੈਂਕੇ ਲਵਾਏ, ਸਾਰਾ ਕੁਝ ਕੀਤਾ। ਤੇ ਉੱਥੋਂ ਮੁੜ ਕੇ ਚੰਬਿਓਂ ਰਾਤ ਅਸੀਂ ਚੱਲੇ ਆ, ਸਾਰੇ ਰਸਤੇ ਇਹ ਉਲਟੀਆਂ, ਖੂਨ ਫੇਰ ਕੰਨ ਰਾਹੀਂ, ਸਾਰੇ ਰਸਤੇ ਉਲਟੀਆਂ ਕਰਦੇ ਸਿੱਧਾ ਇੱਥੇ ਲਿਆਂਦਾ ਮੈਂ ਪਾਰਵਤੀ, ਤੇ ਫਿਰ ਇੱਥੇ ਐਡਮਿਟ ਕੀਤਾ। ਤੇ ਇਹਨਾਂ ਨੇ ਕਿਹਾ ਕਿ ਸਿਰ ਜਿਹੜਾ ਵਾ ਉਹ ਜਿਹੜਾ ਬੁਰੀ ਤਰ੍ਹਾਂ ਜਿਹੜਾ ਸੱਟ ਲੱਗੀ ਆ, ਇਹਦੇ ਵਿੱਚ ਕਲਾਊਡ ਬਣਿਆ, ਉਹ ਵੇਖੋ ਉੱਤੇ ਪਏ ਆ। 3 ਦਿਨ ਕੋਮਾ 'ਚ ਰਹੇ, ਅੱਜ ਰੋਟੀ ਖਾਧੀ ਆ ਅੱਜ ਉੱਠੇ ਨੇ। ਅੱਜ ਹੁਣ ਵੇਖੋ ਵਗੈਰਾ ਚੇਂਜ ਕੀਤੇ। ਸਾਡੀ ਇੱਕ ਮੀਟਿੰਗ ਵੀ ਆ ਬਿਜ਼ਨਸ ਵਾਸਤੇ ਤੇ ਅਸੀਂ ਉੱਥੇ ਜਾਣਾ। ਬੰਦੇ ਸਪੇਨ ਤੋਂ ਬੁਲਾਏ ਸਨ ਤੇ ਅਮਰੀਕਾ ਦੀ ਕੰਪਨੀ ਦੇ ਨਾਲ ਇਹ ਅਸੀਂ ਸਾਰੇ ਕਨੈਕਟ ਹੈਗੇ ਆ ਤਿੰਨੇ। ਬਾਈ ਡਿਜ਼ਾਈਨ ਕੰਪਨੀ ਆ ਉਹ ਜਿਹੜੀ ਬੜੀ ਹਾਈ ਲੈਵਲ ਦੀ ਕੰਪਨੀ ਆ, ਉਹਨਾਂ ਸਾਨੂੰ ਭੇਜਿਆ ਵਾ, ਅਸੀਂ ਆਪ ਨਹੀਂ ਆਏ। ਉਹ ਕੰਪਨੀ ਦੇ ਥਰੂ ਹੀ ਅਸੀਂ ਜਿਹੜੇ ਪ੍ਰੋਡਕਟ ਉਹਨਾਂ ਦੇ ਜਿਹੜੇ ਆ ਨਾ ਇੱਥੇ ਉਹਨਾਂ ਨੇ ਲਾਂਚ ਕਰਨੇ ਆ, ਇਸ ਕਰਕੇ ਅਸੀਂ ਆਏ ਹਾਂ। ਤੇ ਇਹ ਜਿਹੜਾ ਵਾ ਸਾਨੂੰ ਪਹਾੜੀਆਂ ਨੇ, ਉਹਨੇ ਕਿਹਾ ਵੀ ਅਸੀਂ ਇਕੱਠੇ ਹੋ ਕੇ ਮਾਰਦੇ ਹਾਂ, ਅਸੀਂ ਬੰਦੇ ਦੀ ਲਾਸ਼ ਵੀ ਨਹੀਂ ਲੱਭਣ ਦਿੰਦੇ।
ਤਾਂ ਤੁਸੀਂ ਜਿਸ ਤਰੀਕੇ ਨਾਲ ਉੱਥੇ ਤੁਹਾਡੇ ਨਾਲ ਵਤੀਰਾ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਪੰਜਾਬੀ ਅਕਸਰ ਛੁੱਟੀਆਂ ਦੇ ਦਿਨਾਂ 'ਚ ਕਹਿੰਦਾ ਕਿ Himachal ਘੁੰਮਣ ਜਾਈਏ, ਤਾਂ ਕਿਵੇਂ ਲੱਗਦਾ ਤੁਹਾਨੂੰ?
ਮੈਂ ਤੇ ਵੇਖ ਲਓ, ਅਸੀਂ ਤੇ ਜੋ ਵੇਖਿਆ ਵਾ, ਜਾਣਾ ਚਾਹੀਦਾ ਹੀ ਨਹੀਂ ਉੱਥੇ, ਜਾ ਕੇ ਮੌਤ ਖਰੀਦਣੀ ਆ। ਸਾਨੂੰ ਤੇ ਪਤਾ ਨਹੀਂ ਸੀ, ਅਸੀਂ ਤੇ ਇਹ ਗੋਰੀ ਵਿਚਾਰੀ ਦਾ ਕਰਕੇ ਚੱਲ ਗਏ ਹਾਂ। ਅਸੀਂ ਡਲਹੌਜੀ ਜਾਂਦੇ ਹੀ ਨਹੀਂ, ਅਸੀਂ ਸ਼ਿਮਲੇ ਚਲੋ ਉੱਧਰ ਚੱਲ ਜਾਂਦੇ, ਚੰਡੀਗੜ੍ਹ ਚੱਲ ਜਾਂਦੇ ਜਾਂ ਹੋਰ ਕਿਤੇ ਚੱਲ ਜਾਂਦੇ। ਤੇ ਨੁਕਸਾਨ ਜਿਹੜਾ ਵਾ ਉਹ ਜਿਹੜਾ ਵਾ ਨਸਲਵਾਦ ਨੂੰ ਲੈ ਕੇ ਉਹਨਾਂ ਸਾਡਾ ਨੁਕਸਾਨ ਕੀਤਾ। ਜਿਹੜਾ ਕੰਗਣਾ ਰਣੌਤ ਦੇ ਚਪੇੜ ਮਾਰੀ, ਉੱਦਾਂ ਪੰਜਾਬੀਆਂ ਨਾਲ ਨਫ਼ਰਤ, ਤੇ ਬਸ ਇਹੀ ਗੱਲ ਆ। ਹੋਰ ਜਿਹੜਾ ਸਾਨੂੰ ਜਿਹੜਾ ਵਾ ਕੁੱਟਿਆ ਗਿਆ ਬੁਰੀ ਤਰ੍ਹਾਂ। ਮੈਂ ਵੀ ਆ ਪੰਜਾਂ ਦਿਨਾਂ ਬਾਅਦ ਅੱਜ ਉੱਠਿਆ ਆ, ਹੁਣ ਜਾ ਕੇ ਨਹਾ ਕੇ ਕੱਪੜੇ ਚੇਂਜ ਕੀਤੇ ਜੇ। ਹਾਂਜੀ।
ਤਾਂ ਖਾਸ ਤੌਰ ਤੇ ਹੁਣ ਤੁਸੀਂ ਕੀ ਕੰਪਲੇਂਟ ਕਰੋਗੇ, ਐਮਬੈਸੀ ਨੂੰ ਦੱਸੋਗੇ ਜੋ ਘਟਨਾਕ੍ਰਮ ਹੋਇਆ ਜਾਂ ਉੱਥੇ ਕੁਝ ਪਛਾਣੇ ਗਏ ਹੋਣ ਵਿਅਕਤੀ ਜਿਨ੍ਹਾਂ ਨੇ ਮਾਰਿਆ ਗਿਆ ਹੋਵੇ?
ਅਸੀਂ ਤੇ ਕਰਾਂਗੇ ਵੀ ਉਹਨਾਂ ਬੰਦਿਆਂ ਨੂੰ ਚੁੱਕਿਆ ਜਾਵੇ, ਉਹਨਾਂ ਨੂੰ ਫੜਿਆ ਜਾਵੇ ਜਿਹੜੇ ਬੰਦੇ ਆ ਉਹ, ਸਮਝਦੇ ਗੱਲ? ਅਸੀਂ ਆਪ ਐਮਬੈਸੀ ਨਾਲ ਕੰਟੈਕਟ ਕਰਾਂਗੇ ਹੁਣ। ਇਹ ਸਪੈਨਿਸ਼ ਹੈ, ਮੈਂ ਵੀ ਸਪੈਨਿਸ਼ ਹੈਗਾ ਪਾਸਪੋਰਟ ਤੇ ਬ੍ਰਿਟਿਸ਼ ਵੀ ਹੈ ਮੇਰੇ ਕੋਲ ਪਾਸਪੋਰਟ, ਦੋ ਨੇ, ਇਹਨਾਂ ਕੋਲ ਵੀ ਸਪੈਨਿਸ਼ ਹੈ।
ਜੀ।
ਹਾਂਜੀ, ਠੀਕ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਤਿੰਨਾਂ ਜਾਣਿਆਂ ਦੇ ਨਾਲ ਉੱਥੇ ਬਹੁਤ ਹੀ ਮਾੜਾ ਵਤੀਰਾ ਜੋ ਆ Himachal ਦੇ ਜਿਹੜੇ ਉਹਨਾਂ ਵਿਅਕਤੀਆਂ ਵੱਲੋਂ ਕੀਤਾ ਗਿਆ, ਤੇ ਖਾਸ ਤੌਰ ਦੇ ਉੱਤੇ ਇੱਕੋ ਜਿਹੜੀ ਰੰਜਿਸ਼ ਰੱਖੀ ਗਈ ਆ ਕਿ ਜਿਹੜਾ ਕੰਗਨਾ ਰਣੌਤ ਦੇ ਉੱਤੇ ਜਿਹੜੀ ਉਹ ਉੱਥੇ ਚਪੇੜ ਵੱਜੀ ਆ, ਉਸ ਦਾ ਜਿਹੜਾ ਬਦਲਾ ਲੈਣ ਪਿੱਛੇ ਇਹਨਾਂ ਤਿੰਨਾਂ ਦੇ ਨਾਲ ਜਿਹੜੀ ਆ ਬਹੁਤ ਹੀ ਬੇਰਹਿਮੀ ਦੇ ਨਾਲ ਕੁੱਟਮਾਰ ਜਿਹੜੀ ਆ ਕੀਤੀ ਗਈ ਆ। ਤਾਂ ਇਹ ਵੀਰ ਹੋਣਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਆ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਆ, ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਾਡੇ ਨਾਲ ਮੌਜੂਦ ਵੀ ਨੇ। ਤਾਂ ਵੀਰ ਜੀ, ਕਿਵੇਂ ਵੇਖਦੇ ਹੋ, ਜਿਸ ਤਰ੍ਹਾਂ ਤੁਸੀਂ ਉੱਥੇ ਗਏ ਹੋ ਤਾਂ ਇਹੋ ਜਿਹੇ ਹਾਲਾਤ ਕਿੰਨੇ ਕੁ ਮਾੜੀ ਗੱਲ ਹੈ ਜੀ?
ਬਹੁਤ ਮਾੜੀ ਗੱਲ ਹੈ ਜੀ, ਸਾਰੇ ਪੰਜਾਬੀ ਕਮਿਊਨਿਟੀ ਵਾਸਤੇ ਹੀ ਇੱਕ ਤੇ ਸਮਝ ਲਓ ਕਿ ਮਾੜੀ ਗੱਲ ਆ ਕਿ ਇਦਾਂ ਤੇ ਕੋਈ ਵੀ ਬੰਦਾ ਜਾਊਗਾ ਹੋਰ ਵੀ ਤੇ ਉਹਨੂੰ ਵੀ ਨਿਸ਼ਾਨਾ ਬਣਾਉਣਗੇ। ਤੇ ਇਹਦੇ ਬਾਰੇ ਸਰਕਾਰ ਨੂੰ ਥੋੜਾ ਬਹੁਤਾ ਐਕਸ਼ਨ ਲੈਣਾ ਚਾਹੀਦਾ ਵਾ ਕਿ ਇਹ ਕੰਮ ਠੀਕ ਨਹੀਂ ਹੈ ਕਿ ਅਸੀਂ ਫੋਰਨ ਤੋਂ ਆਏ ਆ ਘੁੰਮਣ ਵਾਸਤੇ, ਕਿਹੜਾ ਅਸੀਂ ਕੋਈ ਇੱਥੇ ਪੋਲੀਟੀਕਲ ਇਸ਼ੂ ਦਾ ਕੋਈ ਅਸੀਂ ਇਹਦੇ ਇਸ ਮੁੱਦੇ ਤੇ ਗੱਲ ਹੀ ਨਹੀਂ ਕੋਈ ਕੀਤੀ। ਤੇ ਇਹਦਾ ਧਿਆਨ ਰੱਖਣਾ ਚਾਹੀਦਾ ਸਰਕਾਰ ਨੂੰ ਇਹਨਾਂ ਚੀਜ਼ਾਂ ਦਾ।
ਕਿੰਨਾ ਕੁ, ਕਿਉਂਕਿ ਜਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਆ, ਮਹਿਜ ਬਹੁਤ ਹੀ ਘੱਟ ਕਹਿ ਸਕਦੇ ਕਿ ਸਮਾਂ ਸੀਗਾ, ਜੇ ਤੁਸੀਂ ਉੱਥੋਂ ਨਾ ਨਿਕਲਦੇ ਤਾਂ ਹੋ ਸਕਦਾ ਜੀ ਕੋਈ ਹੋਰ ਘਟਨਾ ਹੀ ਵਾਪਰ ਜਾਂਦੀ।
ਬਿਲਕੁਲ ਜੀ, ਉਹ 100 ਤੋਂ ਪਲੱਸ ਬੰਦਾ ਸਾਨੂੰ ਇਕੱਠਾ ਹੋ ਕੇ ਦੋ ਤਿੰਨ ਬੰਦਿਆਂ ਨੂੰ ਮਾਰਨ ਪੈ ਗਿਆ ਵਾ, ਤੇ ਉਹਨਾਂ ਨੇ ਤੇ ਮਾਰਨ ਦੇ ਇਰਾਦੇ ਨਾਲ ਹੀ ਸਾਡੇ ਤੇ ਅਟੈਕ ਕੀਤਾ ਹੈ। ਤੇ ਆ ਤੇ ਜਾਨ ਬਚਾ ਕੇ ਅਸੀਂ ਨਿਕਲ ਆਏ ਹਾਂ ਬਸ। ਉਹ ਵੀ ਆਹ ਵੇਖੋ, ਟਾਂਕੇ ਲੱਗੇ ਨੇ ਸਿਰ ਦੇ ਵਿੱਚ, ਬਾਂਹ ਵੀ ਮੇਰੀ ਜਿਹੜੀ ਹੈ ਕ੍ਰੈਸ਼ ਹੋ ਗਈ।
ਲੱਗਦਾ ਕਿ ਕੰਗਨਾ ਰਣੌਤ ਦਾ ਬਦਲਾ ਤੁਹਾਡੇ ਨਾਲ ਲਿੱਤਾ ਗਿਆ?
ਅਸੀਂ ਨਾ ਕੰਗਣਾ ਤੇ ਇਲਜ਼ਾਮ ਲਾਉਣਾ ਚਾਹੁੰਦੇ ਤੇ ਨਾ ਹੀ ਅਸੀਂ ਤੇ ਉਹਨਾਂ ਮੂਰਖ ਲੋਕਾਂ ਤੇ ਦੀ ਗੱਲ ਕਰਨਾ ਚਾਹੁੰਦੇ ਕਿ ਜਿਹੜੇ ਕਿਸੇ ਦਾ ਨਾਂ ਲੈ ਕੇ ਇਹੋ ਜਿਹੇ ਲੋਕਾਂ ਤੇ ਅਟੈਕ ਕਰਦੇ ਨੇ ਜਿਨ੍ਹਾਂ ਦਾ ਕੋਈ ਲੈਣ ਦੇਣ ਹੀ ਨਹੀਂ ਹੈਗਾ। ਐਗਜ਼ਾਮਪਲ ਦੇ ਤੌਰ ਤੇ ਹੁਣ ਅਸੀਂ ਉੱਠੀਏ ਤੇ Himachal ਦੇ ਲੋਕਾਂ ਨੂੰ ਕੁੱਟਣਾ ਸ਼ੁਰੂ ਕਰ ਦਈਏ ਇੱਥੇ ਕਿ ਤੁਸੀਂ Himachal ਦੇ, ਪਰ ਬੇਵਕੂਫ ਤੇ ਅਸੀਂ ਹੋਵਾਂਗੇ ਨਾ। ਇਹ ਕੋਈ ਸਿਆਣਪ ਵਾਲੀ ਗੱਲ ਤਾਂ ਨਹੀਂ ਨਾ ਹੈਗੀ। ਉਹ ਵੀ ਕਿੰਨੇ ਇੱਥੇ ਲੋਕੀ ਰੋਜੀ ਰੋਟੀ ਕਮਾਉਣ ਆਉਂਦੇ ਆ। ਤੇ ਉਹ ਇਹਦੇ ਬਾਰੇ ਸਾਨੂੰ ਤੇ ਕੋਈ ਪਤਾ ਨਹੀਂ ਕਿ ਉਹ ਕੰਗਣਾ ਕਰਕੇ ਆ ਜਾਂ ਕੀ ਕਰਕੇ ਆ, ਪਰ ਮੈਂ ਤੇ ਇਹ ਵੇਖਿਆ ਕਿ ਪੰਜਾਬੀਆਂ ਨੂੰ ਇਸ ਟਾਈਮ ਜਿਹੜਾ ਵਾ ਉਹ ਕਿਤੇ ਵੀ ਜਿਹੜਾ ਵਾ ਉਹ ਸਹੀ ਨਿਗਾਹ ਨਾਲ ਨਹੀਂ ਵੇਖਿਆ ਜਾ ਰਿਹਾ। ਬਸ ਆਹ ਚੱਕਰ ਆ ਬਸ।
ਤੁਸੀਂ ਕੰਪਲੇਂਟ ਕਰੋਗੇ ਕਿ ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਕੁੱਟਮਾਰ ਹੋਈ ਆ, ਬਣਦੀ ਕਾਰਵਾਈ ਵਾਸਤੇ ਜਾਂ ਐਮਬੈਸੀ ਜਾਂ ਉਹਨਾਂ ਨਾਲ ਤਾਲਮੇਲ ਕਰੋਗੇ ਉੱਥੇ, ਕੀ ਕਾਰਵਾਈ ਕੀਤੀ ਜਾਵੇ?
ਬਿਲਕੁਲ ਜੀ ਬਿਲਕੁਲ, ਸਾਡੀ ਐਮਬੈਸੀ ਨੇ ਸਾਡੇ ਨਾਲ ਕੰਟੈਕਟ ਕਰ ਲਿਆ ਵਾ ਤੇ ਉਹਨਾਂ ਨੇ ਆਪਣੇ ਆਪ ਹੀ ਐਕਸ਼ਨ ਲੈ ਲੈਣਾ ਵਾ, ਕਿਉਂਕਿ ਅਸੀਂ ਸਪੇਨ, ਸਾਡੇ ਕੋਲ ਨੈਸ਼ਨੈਲਿਟੀ ਸਪੇਨ ਦੀ ਹੈ ਸਾਡੇ ਕੋਲ, ਮੇਰੀ ਵਾਈਫ ਜਿਹੜੀ ਉਹ ਵੀ ਸਪੇਨ ਦੇ ਹੀ ਨੇ, ਤੇ ਆਟੋਮੈਟਿਕਲੀ ਤੌਰ ਤੇ ਫਿਰ ਉਹ ਗੌਰਮੈਂਟ ਜਿਹੜੀ ਹੈ, ਸਪੇਨ ਗੌਰਮੈਂਟ ਜਿਹੜੀ ਹੈ, ਉਹ ਇੰਡੀਆ ਗੌਰਮੈਂਟ ਨਾਲ ਜਿਹੜਾ ਵਾ ਉਹ ਰਾਬਤਾ ਕਰ ਲੂਗੀ।
ਜੀ।